ਲੇਟੈਸਟ ਵੀਡੀਓ ਅਤੇ ਅਪਡੇਟਸ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਦੇ ਨਾਲ ਦਾ ਬੈਲ ਆਈਕਨ ਦਾ ਬਟਨ ਵੀ ਦਬਾ ਦਿਓ ਤਾਂ ਕਿ ਤੁਹਾਨੂੰ ਅਪਡੇਟ ਮਿਲਦੇ ਰਹਿਣ। ਪੰਜਾਬ ਦੇ ਵਿੱਚ 30 ਦਸੰਬਰ ਨੂੰ ਹੋਈਆਂ ਪੰਚਾਇਤੀ ਚੋਣਾਂ ਤੋਂ ਬਾਅਦ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਵੱਲੋਂ ਸਹੁੰ ਚੁੱਕਣ ਦੇ ਨਾਲ ਹੀ ਨਵੇਂ ਪੰਚਾਂ ਸਰਪੰਚਾਂ ਨੇ ਆਪਣੇ ਆਪਣੇ ਪਿੰਡ ਅਤੇ ਵਾਰਡ ਦੇ ਵਿਕਾਸ ਦੇ ਲਈ ਖਰੜਾ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸੇ ਦੇ ਤਹਿਤ ਦੀਨਾਨਗਰ ਦੇ ਪਿੰਡ JhakkharPindi ਦੀ Sarpanch Anita kumari ਵੀ ਆਪਣੇ ਪਿੰਡ ਨੂੰ ਬਲਾਕ ਦਾ ਸਭ ਤੋਂ ਸੋਹਣਾ ਪਿੰਡ ਬਣਾਉਣ ਦੇ ਵਾਅਦੇ ਨੂੰ ਫਿਰ ਤੋਂ ਦੁਹਰਾ ਰਹੀ ਹੈ, ਜਿਨ੍ਹਾਂ ਨਾਲ ਗੱਲਬਾਤ ਕੀਤੀ ਸਾਡੇ ਸਹਿਯੋਗੀ ਪ੍ਰਿੰਸ ਆਨੰਦ ਨੇ।
ਨਮਸਕਾਰ ਦੋਸਤੋ, ਅੱਜ Punjab TV ਦੀ ਟੀਮ ਪਹੁੰਚੀ ਹੈ ਪਿੰਡ JhakkharPindi ਵਿੱਚ, ਜਿੱਥੋਂ ਦੀ ਭਾਰੀ ਮਤਾਂ ਨਾਲ ਵਿਜੇਤਾ Sarpanch Anita kumari ਜੀ ਸਾਡੇ ਨਾਲ ਨੇ। ਹਾਂਜੀ ਮੈਮ, ਸਭ ਤੋਂ ਪਹਿਲੇ ਤੇ ਬਹੁਤ ਬਹੁਤ ਵਧਾਈ ਹੋਈ ਜੀ। ਭਾਰੀ ਮਤਾਂ ਨਾਲ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ, ਅੱਛਾ ਮੈਡਮ, ਕਿੰਨੇ ਮਤਾਂ ਨਾਲ ਜਿੱਤੇ ਔਰ ਕਿਸ ਤਰ੍ਹਾਂ ਦਾ ਰਹੀ ਹੈ ਵਿਜੇ ਰਥ?
ਹਾਂਜੀ, ਮੈਂ 122 ਵੋਟਾਂ ਨਾਲ ਜਿੱਤੀ ਹਾਂ ਜੀ।
ਠੀਕ ਹੈ ਜੀ।
ਟੋਟਲ ਮੈਨੂੰ 270 ਵੋਟਾਂ ਮਿਲੀਆਂ ਆ। ਹਾਂਜੀ।
ਤੁਹਾਡੀ ਜਿੱਤ ਵਿੱਚ ਤੁਹਾਡੇ ਸਾਥੀ ਦੇ ਮੈਂਬਰਾਂ ਦੇ ਮੈਂ ਨਾਂ ਤੁਹਾਡੇ ਕੋਲ ਜ਼ਰੂਰ ਪੁੱਛਣਾ ਚਾਹਾਂਗਾ।
ਹਾਂਜੀ ਹਾਂਜੀ, ਬਿਲਕੁਲ। ਪਹਿਲੇ ਤਾਂ ਮੇਰੇ ਦੇਵਰ ਨੇ, ਇਹਨਾਂ ਦਾ ਬੜਾ ਯੋਗਦਾਨ ਹੈ, ਰਾਜੂ ਭਾਜੀ।
ਠੀਕ ਹੈ ਜੀ।
ਹਾਂਜੀ, ਫਿਰ ਮੇਰੀ ਦਰਾਣੀ ਹੈ ਵਿਜੇ ਲਕਸ਼ਮੀ, ਮੈਂਬਰ ਹੈਗੇ ਆ, ਬੀਨਾ ਕੁਮਾਰੀ ਹੈਗੇ ਆ, ਫਿਰ ਇੱਕ ਮੇਰੀ ਸਰਬਜੀਤ ਹੈਗੀ ਆ ਮੈਂਬਰ, ਇੱਕ ਰਮੇਸ਼ ਭਾਜੀ ਹੈਗੇ ਆ ਸਾਡੇ, ਰਮੇਸ਼ ਪਾਲ ਜੀ।
ਠੀਕ ਹੈ ਜੀ।
ਹਾਂਜੀ, ਉਹਨਾਂ ਨੂੰ ਆਪਾਂ ਸਰਬਸੰਮਤੀ ਬਣਾਇਆ ਆਪਣੇ ਵਾਰਡ ਚੋਂ, ਵਾਰਡ ਨੰਬਰ 5 ਚੋਂ।
ਠੀਕ ਹੈ ਜੀ।
ਹਾਂਜੀ।
ਹੁਣ ਅੱਗੇ ਕਿਸ ਤਰ੍ਹਾਂ ਦਾ ਰਹੇਗਾ ਕਿ ਇਲੈਕਸ਼ਨ ਹੋ ਗਏ, ਤੁਸੀਂ ਜਿੱਤ ਗਏ, ਲੋਕਾਂ ਨੇ ਭਾਰੀ ਮਤਾਂ ਨਾਲ ਤੁਹਾਨੂੰ ਜਿਤਾਇਆ ਵੀ, ਹੁਣ ਅੱਗੇ ਕਿਸ ਤਰ੍ਹਾਂ ਦਾ ਕੀ ਵਿਕਾਸ ਕਾਰਜ ਪਿੰਡ ਵਿੱਚ ਹੋਣਗੇ, ਕੀ ਸੋਚਿਆ ਜੀ ਇਹਦੇ ਬਾਰੇ?
ਹਾਂਜੀ। ਹਾਂਜੀ। ਹਾਂਜੀ, ਸਾਡਾ ਪਿੰਡ ਬਹੁਤ ਹੀ ਪਿੱਛੇ ਹੈ ਡਿਵੈਲਪਮੈਂਟ ਵਿੱਚ, ਬਹੁਤ ਹੀ ਪਿੱਛੇ ਹੈ, ਅਤੇ ਹੁਣ ਅਸੀਂ ਆਪਣੇ ਦਿਲੋਂ ਜਾਨ ਤੋਂ ਆਪਣੇ ਕੋਲੋਂ ਵੀ ਅਸੀਂ ਲਗਾਵਾਂਗੇ ਅਤੇ ਆਪਣੇ ਪਿੰਡ ਨੂੰ ਵਧੀਆ ਬਣਾਉਣਾ। ਅਸੀਂ ਨਾਲੀਆਂ, ਸੜਕਾਂ ਕੁਛ ਵੀ ਨਹੀਂ ਹੈ ਸਾਡੇ ਪਿੰਡ ਵਿੱਚ, ਅਤੇ ਅਸੀਂ ਆਪਣੇ ਪਿੰਡ ਨੂੰ ਵਧੀਆ ਬਣਾਉਣਾ ਹੈ। ਅਤੇ ਸਾਨੂੰ MLA ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਵੇ ਕਿ ਜਿਹੜਾ ਅਸੀਂ ਆਪਣੇ ਪਿੰਡ ਦਾ ਸੁਧਾਰ ਕਰੀਏ। ਹਾਂਜੀ, ਮੇਰੇ ਪਿੰਡ ਵਿੱਚ ਨਾ ਹੀ ਕੋਈ ਖੇਡ ਦਾ ਮੈਦਾਨ ਹੈਗਾ ਬੱਚਿਆਂ ਵਾਸਤੇ, ਨਾ ਹੀ ਕੋਈ ਮੇਰੇ ਪਿੰਡ ਵਿੱਚ ਜਿਸ ਤਰ੍ਹਾਂ ਕਿ ਇਹਨੂੰ ਕਹਿੰਦੇ ਆ ਕਿ ਵਾਟਰ ਸਪਲਾਈ ਦਾ ਕੋਈ ਉਹ ਨਹੀਂ ਹੈਗਾ ਪ੍ਰਬੰਧ, ਨਾ ਹੀ ਸੀਵਰੇਜ ਦਾ ਹੈਗਾ ਆ, ਨਾ ਹੀ ਜੋ ਲਾਈਟਾਂ ਵਗੈਰਾ ਨਹੀਂ ਗਲੀਆਂ 'ਚ ਲਗਾਈ ਦੀਆਂ ਹੁੰਦੀਆਂ, ਉਹ ਵੀ ਨਹੀਂ ਹੈਗਾ। ਹਾਂਜੀ, ਅਤੇ ਦੂਸਰਾ ਪੰਚਾਇਤ ਘਰ ਨਹੀਂ ਹੈਗਾ। ਹਾਂਜੀ, ਪੰਚਾਇਤ ਘਰ ਬਹੁਤ ਜ਼ਰੂਰੀ ਆ ਕਿਉਂਕਿ ਗਰੀਬ ਆ ਜਿਹੜੇ, ਉਹ ਪੈਲਸ ਨਹੀਂ ਕਰ ਸਕਦੇ, ਅਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਪਿੰਡ ਵਿੱਚ ਪੰਚਾਇਤ ਘਰ ਬਣੇ ਅਤੇ ਜਿਹੜੇ ਕਿ ਗਰੀਬ ਬੱਚੇ ਆ, ਕੁੜੀਆਂ ਦੇ ਵਿਆਹ ਹੁੰਦੇ ਆ ਜਾਂ ਕੋਈ ਵੀ ਫੰਕਸ਼ਨ ਹੁੰਦਾ ਆ, ਤਾਂ ਉਹ ਉੱਥੇ ਕਰ ਸਕਣ।
ਬਿਲਕੁਲ। ਦੇਸ਼ ਦੀ ਨੀਂਹ, ਦੇਸ਼ ਦਾ ਭਵਿੱਖ ਬੱਚੇ ਹੁੰਦੇ ਨੇ ਜੀ, ਵਿਦਿਆਰਥੀ ਹੁੰਦੇ ਨੇ, ਉਹਨਾਂ ਦੀ ਐਜੂਕੇਸ਼ਨ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈ ਕਿ ਕਿਸ ਤਰ੍ਹਾਂ ਦੀ ਐਜੂਕੇਸ਼ਨ ਦੇ ਵਧਾਉਣ ਵਿੱਚ ਪਿੰਡ ਸਹਿਯੋਗ ਕਰੋਗੇ ਜੀ?
ਹਾਂਜੀ। ਹਾਂਜੀ। ਹਾਂਜੀ, ਮੈਂ ਤਾਂ ਕਹਿੰਦੀ ਹਾਂ ਕਿ ਸਾਡੇ ਪਿੰਡ ਵਿੱਚ ਹੀ ਸਕੂਲ ਬਣਨਾ ਚਾਹੀਦਾ, ਹਾਈ ਸਕੂਲ ਬਣੇ ਸਾਡੇ ਪਿੰਡ ਵਿੱਚ, ਅਤੇ ਜਿਹੜੇ ਵੀ ਲੜਕੀਆਂ ਨਹੀਂ ਜਾ ਸਕਦੀਆਂ ਦੀਨਾਨਗਰ, ਤਾਂ ਉਹ ਪਿੰਡ ਵਿੱਚ ਹੀ ਹੋਵੇ ਸਾਡੇ, ਅਤੇ ਇਸ ਤੋਂ ਵਧੀਆ ਕੀ ਹੋ ਸਕਦਾ। ਸਾਡੇ ਹੈ ਅੱਠਵੀਂ ਤੱਕ ਮਿਡਲ ਸਕੂਲ, ਲੇਕਿਨ ਉਹ ਵੀ ਦੂਰ ਹੈਗਾ ਆ। ਹਾਂਜੀ।
ਮੈਂ ਪਿੰਡ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਨਾਲ ਤੁਸੀਂ ਸਾਥ ਦੇਣਾ, ਪੂਰਾ ਸਹਿਯੋਗ ਦੇਣਾ ਤੇ ਮੈਂ ਤਨ ਮਨ ਧਨ ਨਾਲ ਪੂਰੀ ਤਰ੍ਹਾਂ ਆਪਣੇ ਪਿੰਡ ਨੂੰ ਇੱਕ ਸੁੰਦਰ ਪਿੰਡ ਬਣਾਵਾਂਗੀ, ਸੋਹਣਾ ਪਿੰਡ ਬਣਾਵਾਂਗੀ। ਹਾਂਜੀ।
Sarpanch ਸਮੇਤ ਪਿੰਡ ਦੇ ਪੰਚਾਇਤ ਮੈਂਬਰ ਵੀ ਪੂਰੇ ਪਿੰਡ ਸਮੇਤ ਆਪਣੇ ਆਪਣੇ ਵਾਰਡ ਨੂੰ ਸੁੰਦਰ ਬਣਾਉਣ ਲਈ ਨਵੇਂ ਜੋਸ਼ ਅਤੇ ਜਜ਼ਬੇ ਨੂੰ ਪ੍ਰਗਟ ਕਰਦੇ ਹੋਏ ਦਿਖਾਈ ਦੇ ਰਹੇ ਨੇ।
ਗੱਲ ਕਰ ਰਹੇ ਹਾਂ ਜੀ JhakkharPindi ਦੇ ਜੇਤੂ ਪੰਚਾਇਤੀ ਮੈਂਬਰ ਵੀਨਾ ਜੀ ਨਾਲ। ਹਾਂਜੀ ਵੀਨਾ ਜੀ, ਕੀ ਕਹਿਣਾ ਜੀ ਤੁਹਾਡਾ ਇਹਨਾਂ ਜੇਤੂ ਇਲੈਕਸ਼ਨਾਂ ਦੇ ਵਿੱਚ ਜਿਹੜਾ ਗਾਉਂ ਵਾਸੀਆਂ ਨੇ ਤੁਹਾਨੂੰ ਭਾਰੀ ਮਤਾਂ ਨਾਲ ਜਿਤਾਇਆ, ਜੇਤੂ ਬਣਾਇਆ, ਕੀ ਕਹਿਣਾ ਚਾਹੋਗੇ ਉਹ ਗਾਉਂ ਵਾਸੀਆਂ ਨੂੰ?
ਮੈਂ ਸਾਰੀ ਪਿੰਡ ਵਾਸੀਆਂ ਨੂੰ ਆਪਣੀ ਵਾਰਡ ਦੀ 2 ਨੰਬਰ ਵਾਰਡ ਦੀ ਪੰਚ ਹਾਂ ਅਤੇ ਮੈਨੂੰ ਬੜੀ ਉਹਨਾਂ ਨੇ ਬੜੇ ਖੁੱਲ੍ਹੇ ਵੋਟਾਂ ਨਾਲ ਜਿਤਾਇਆ। ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਗੱਲ ਕਰ ਰਹੇ ਹਾਂ JhakkharPindi ਦੇ ਦੂਸਰੇ ਮੈਂਬਰ ਜਿਹੜੇ ਜੇਤੂ ਹੋਏ ਨੇ, ਪਰਮਜੀਤ ਜੀ ਨਾਲ। ਹਾਂਜੀ ਪਰਮਜੀਤ ਜੀ, ਕੀ ਕਹਿਣਾ ਜੀ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਮੈਂ 3 ਨੰਬਰ ਵਾਰਡ 'ਚੋਂ ਜੇਤੂ ਹਾਂ। ਮੈਂ ਸਾਰੇ ਹੀ ਪੰਚਾਂ ਅਤੇ ਮੈਂਬਰਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਅਤੇ ਮੈਂ ਅਰੁਣਾ ਚੌਧਰੀ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ।
ਗੱਲ ਕਰ ਰਹੇ ਹਾਂ ਰਮੇਸ਼ਪਾਲ ਜੀ ਨਾਲ, ਜੇਤੂ ਮੈਂਬਰ JhakkharPindi ਪਿੰਡ ਦੇ। ਹਾਂਜੀ, ਕੀ ਅੱਗੇ ਸੁਪਨਾ ਰਹੇਗਾ ਜੀ? ਹੁਣ ਜਿੱਤ ਕੇ ਤੁਸੀਂ ਆ ਗਏ ਹੋ, ਲੋਕਾਂ ਨੇ ਭੇਜਤਾ ਤੁਹਾਨੂੰ, ਕੀ ਅੱਗੇ ਕੰਮ ਕੀਤੇ ਜਾਣਗੇ ਪਿੰਡ ਬਾਰੇ, ਕੀ ਦਾ ਕੀ ਵਿਕਾਸ ਕੀਤਾ ਜਾਏਗਾ ਜੀ?
ਹਾਂਜੀ, ਜੋ ਪਿੰਡ ਦੇ ਕੰਮ ਅਧੂਰੇ ਆ ਉਹ ਕੰਮ ਵਧੀਆ ਵਧੀਆ ਕਰਵਾਉਣ ਵਾਸਤੇ ਤੇ ਬਹੁਤ ਹੀ ਵਧੀਆ ਢੰਗ ਨਾਲ ਅਸੀਂ ਕੰਮ ਕਰਵਾਵਾਂਗੇ। ਕਈ ਕੰਮ ਸਾਡੇ ਪਿੰਡ ਦੇ ਇਸ ਤਰ੍ਹਾਂ ਦੇ ਆ ਕਿ ਬਹੁਤ ਚਿਰਾਂ ਤੋਂ ਬਾਕੀ ਆ।
ਹੂੰ।
ਅਸੀਂ ਸਾਰੇ ਪੰਚਾਇਤ ਮਿਲ ਕੇ ਤੇ ਵਧੀਆ ਵਧੀਆ ਕੰਮ ਕਰਾਵਾਂਗੇ।
ਉਧਰ ਪਿੰਡ ਦੇ ਲੋਕਾਂ ਅਤੇ Sarpanch ਦੇ ਸਮਰਥਕਾਂ ਨੂੰ ਵੀ ਉਹਨਾਂ ਤੋਂ ਭਰਪੂਰ ਆਸਾਂ ਹਨ ਕਿ ਇਹ ਜਿਨ੍ਹਾਂ ਉਮੀਦਾਂ ਦੇ ਨਾਲ ਪਿੰਡ ਵਾਸੀਆਂ ਨੇ ਉਹਨਾਂ ਨੂੰ ਚੁਣਿਆ ਹੈ, ਉਹ ਉਹਨਾਂ ਉੱਪਰ ਪੂਰਾ ਉਤਰਨਗੇ।
ਨਮਸਕਾਰ ਜੀ, ਬਹੁਤ ਹੀ ਵਧੀਆ ਸਾਡੇ ਪਿੰਡ ਦੇ ਲੋਕਾਂ ਨੇ ਨਵੇਂ Sarpanch ਸਾਹਿਬ ਦਾ ਬਹੁਤ ਹੀ ਜ਼ਿਆਦਾ ਯੋਗਦਾਨ ਦਿੱਤਾ ਆ। ਅਸੀਂ ਇਹਦੇ ਕੋਲ ਇਹੀ ਉਮੀਦਾਂ ਕਰਦੇ ਹਾਂ ਕਿ ਜਿਹੜਾ ਸਾਡੇ ਅਧੂਰੇ ਕੰਮ ਨੇ ਪਿੰਡ ਦੇ ਵਿੱਚ, ਵਿਕਾਸ ਜਿਹੜਾ ਰੁਕਿਆ ਹੋਇਆ ਸੀ, ਇਹ ਸਾਡਾ ਵਿਕਾਸ ਜਿਹੜਾ ਕਰਨ। ਅਸੀਂ ਇਹਦੇ ਕੋਲੋਂ ਇਹੀ ਉਮੀਦ ਕਰਦੇ ਹਾਂ।
ਅਸੀਂ ਸਮੁੱਚੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵੋਟਾਂ ਦੇ ਕੇ ਸਾਨੂੰ ਜਿਤਾਇਆ, ਔਰ ਜਿਹੜੇ ਉਹਨਾਂ ਦੇ ਅਧੂਰੇ ਕੰਮ ਹੈ ਉਹ ਅਸੀਂ ਉਹਨਾਂ ਦੀ ਉਮੀਦਾਂ 'ਤੇ ਖਰੇ ਉਤਰਾਂਗੇ ਔਰ ਉਹ ਕੰਮ ਕਰਕੇ ਦਿਖਾਵਾਂਗੇ ਉਹਨਾਂ ਨੂੰ।
ਇਸ ਦੌਰਾਨ ਹਲਕਾ ਵਿਧਾਇਕ ਅਤੇ ਟਰਾਂਸਪੋਰਟ ਮੰਤਰੀ ਅਰੁਣਾ ਚੌਧਰੀ ਦਾ ਵਿਸ਼ੇਸ਼ ਧੰਨਵਾਦ ਕਰਨ ਦੇ ਨਾਲ ਪੂਰੀ ਪੰਚਾਇਤ ਅਤੇ Sarpanch ਨੇ ਉਹਨਾਂ ਦੀ ਹੀ ਕਿਰਪਾ ਸਦਕਾ ਪਿੰਡ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਣ ਦਾ ਅਹਿਦ ਦੁਹਰਾਇਆ। ਉੱਥੇ ਹੀ ਇਹ ਦੇਖਣਾ ਵੀ ਜ਼ਰੂਰੀ ਹੋਵੇਗਾ ਕਿ ਅਗਲੇ 5 ਸਾਲਾਂ ਦੇ ਵਿੱਚ Sarpanch ਅਤੇ gram Panchayt JhakkharPindi ਨੂੰ ਵਿਕਾਸ ਪੱਖੋਂ ਕਿੰਨਾ ਸੋਹਣਾ ਬਣਾਉਣ ਵਿੱਚ ਕਾਮਯਾਬ ਹੁੰਦੀ ਹੈ। Prince Anand, Punjab TV, Dinanagar.